ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਨਾਂ ਹੈ ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ। ਮਾੜੀ ਨੀਤ ਨ ਆਏ ਸੀ ਜੋ, ਗਿਰਝਾਂ ਵਾਂਗੂ ਛਾਏ ਸੀ ਜੋ। ਮਾੜੀ ਨੀਤ ਨ ਆਏ ਸੀ ਜੋ, ਗਿਰਝਾਂ ਵਾਂਗੂ ਛਾਏ ਸੀ ਜੋ। ਗਿਣਤੀ ਦੇ ਕੁਝ ਬੰਦਿਆਂ ਦੇ ਲਈ ਤੋਪਾਂ ਟੈਂਕ ਲਿਆਏ ਸੀ ਜੋ। ਵਿੱਚ ਹਵਾ ਦੇ ਪਲ ਵਿੱਚ ਉੱਡਣ ਲਾਤੇ ਮੋਰਚੇ ਪਾਪੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਜਦ ਪਾਪੀ ਨੇ ਸਿੱਧੀਆਂ ਗੋਲੀਆਂ ਦਾਗੀਆਂ ਵੱਲ ਹਰਮੰਦਰ ਦੇ, ਸਾਰੇ ਸਿੰਘ ਸ਼ਹੀਦ ਜਾਗ ਪਏ ਤੀਰ ਵਾਲੇ ਦੇ ਅੰਦਰ ਦੇ। ਕਲਗੀਧਰ ਦਿਆਂ ਬੱਬਰ ਸ਼ੇਰਾਂ ਛੱਜ ਬਣਾਤੇ ਛਾਤੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਉੱਚੀਆਂ ਅਕਲਾਂ ਮਹਿੰਗੀਆਂ ਰਫਲਾਂ ਵਾਲਿਆਂ ਨੂੰ ਗੱਲ ਔੜੇ ਨਾ। ਅਫਸਰ ਕਹਿੰਦੇ ਕਰੋ ਸਾਹਮਣਾ, ਕੋਈ ਵੀ ਬੰਦਾ ਦੌੜੇ ਨਾ। ਪਰ ਅੱਖਾਂ ਵਿੱਚ ਕਿਹੜਾ ਅੱਖਾਂ ਪਾਵੇ ਮੌਤ ਪਿਆਸੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਕੁਲਵੰਤ ਸਿਆਂ ਫਿਰ ਹਵਾ ਹੋ ਗਏ ਦਾਅਵੇ ਇਸ ਆਪਰੇਸ਼ਨ ਦੇ। ਟਕਸਾਲ ਦੇ ਸਿੰਘਾਂ ਨਾਲ ਖਲੋ ਗਏ ਯੋਧੇ ਜਦ ਫੈਡਰੇਸ਼ਨ ਦੇ। ਇੱਕ ਵਾਰੀ ਫਿਰ ਪੂਰੇ ਹੋ ਗਏ ਬੋਲ ਅਨੰਦਪੁਰ ਵਾਸੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਚਮਕੌਰ ਗੜ੍ਹੀ ਫ਼ਿਰ ਯਾਦ ਕਰਾਤੀ ਸਿੰਘਾਂ ਵਿੱਚ ਚੁਰਾਸੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ।